ਸਭਾਪਤੀ ਜੀ, ਮੈਂ ਦੋ ਤਿੰਨ ਮਿਨਿਸਟਰੀ ਹੈ ਜਿਨ੍ਹਾਂ ਤੇ ਆਪਣੀ ਗੱਲ ਰੱਖਣੀ ਹੈ। ਸਭਾਪਤੀ ਜੀ, ਇੱਥੇ ਦੁਬਾਰਾ ਦੁਬਾਰਾ ਜ਼ਿਕਰ ਹੁੰਦਾ ਵਿਕਸਿਤ ਭਾਰਤ ਦਾ, ਪਰ ਇਹਦੇ 'ਚ ਬਿਲਕੁਲ ਸੱਚਾਈ ਹੈ ਕਿ ਜਿੰਨੇ ਪੈਰਾਮੀਟਰ ਹੈ ਜਿਹੜੇ ਕਿਸੇ ਵੀ ਦੇਸ਼ ਦੇ ਕਿੰਨਾ ਕੁ ਵਿਕਸਿਤ ਹੈ ਜਿਹਨੂੰ ਤੈਅ ਕਰਦੇ ਆ, ਉਹਨਾਂ ਦੇ ਵਿੱਚ ਹਿਊਮਨ ਹੈਪੀਨੈਸ ਇੰਡੈਕਸ ਤੋਂ ਲੈ ਕੇ ਪਰ ਕੈਪੀਟਲ ਇਨਕਮ ਤੋਂ ਲੈ ਕੇ ਮੈਨੂੰ ਲੱਗਦਾ ਅਸੀਂ ਪਹਿਲੇ ਸੌ 'ਚ ਵੀ ਨਹੀਂ ਟਿਕਦੇ। ਤੇ ਉਹਦੇ 'ਚ ਜਿਹੜਾ ਆਂਗਣਵਾੜੀ ਵਰਕਰਾਂ ਨਾਲ ਜੁੜਿਆ ਹੋਇਆ ਸਭ ਤੋਂ ਇੰਪੋਰਟੈਂਟ ਕਿ ਹਿਊਮਨ ਹੰਡਰ ਹੰਗਰ ਇੰਡੈਕਸ ਦੇ ਵਿੱਚ ਅਸੀਂ ਇੱਕ ਸੌ ਦੋ ਨੰਬਰ ਤੇ ਇੱਕ ਸੌ ਤੇਈ ਦੇਸ਼ਾਂ ਦੇ ਵਿੱਚੋਂ, ਤੇ ਇਹਦੇ 'ਚ ਜਿੰਨਾ ਲੋਕਾਂ ਨੇ ਕੰਮ ਕਰਨਾ, ਜਿਹੜੇ ਆਂਗਣਵਾੜੀ ਵਰਕਰ ਹੈ, ਉਹ ਸਾਨੂੰ ਪਤਾ ਕਿ ਬੱਚੇ ਦੇ ਜਨਮ ਤੋਂ ਲੈ ਕੇ ਉਹਦੀ ਬੇਸਿਕ ਐਜੂਕੇਸ਼ਨ ਤੋਂ ਲੈ ਕੇ ਉਹਦੀ ਸਿਹਤ ਤੋਂ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਤੋਂ ਲੈ ਕੇ, ਮੈਨੂੰ ਲੱਗਦਾ ਕਿ ਜਿੰਨੇ ਸਰਕਾਰ ਦੇ ਪ੍ਰਮੁੱਖ ਅਦਾਰਿਆਂ ਦੇ ਮੁਲਾਜ਼ਮ ਹੈ, ਉਹ ਮੈਨੂੰ ਲੱਗਦਾ ਕਿ ਸਾਰਿਆਂ ਨਾਲੋਂ ਵੱਧ ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਹੈ। ਪਰ ਇਹ ਬੜੀ ਬਦਕਿਸਮਤੀ ਹੈ, ਉਹਨਾਂ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਕਿ ਉਹਨਾਂ ਨੂੰ ਮੁਲਾਜ਼ਮਾਂ ਦੇ ਵਿੱਚ ਵੀ ਨਹੀਂ ਗਿਣਿਆ ਜਾਂਦਾ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜੀ ਬੇਸਿਕ ਪੇ ਹੈ, ਜਿਹੜੀ ਮਿਨੀਮਮ ਵੇਜ ਹੈ, ਉਹ ਵੀ ਨੌ ਤੋਂ ਦਸ ਹਜ਼ਾਰ ਦੇ ਵਿੱਚ ਹੈ। ਤੇ ਮੈਨੂੰ ਦੱਸੋ ਕਿ ਉਹਨਾਂ ਦੇ ਨਾਲ ਇਹ ਸ਼ੋਸ਼ਣ ਨਹੀਂ ਕਿ ਮਹਿਜ ਪੰਤਾਲੀ ਸੌ ਰੁਪਏ ਦੇ ਵਿੱਚ ਅਸੀਂ ਉਹਨਾਂ ਤੋਂ ਇੰਨਾ ਕੰਮ ਲੈਂਦੇ ਹਾਂ, ਤੇ ਜਿਹੜੇ ਹੈਲਪਰ ਹੈ ਉਹਨਾਂ ਤਾਂ ਕੇਵਲ ਬਾਈ ਸੌ ਪੰਜਾਹ ਰੁਪਏ ਦਿੱਤੇ ਜਾਂਦੇ ਆ। ਸੋ ਉਹ ਦੇਸ਼ ਦੇ ਵਿੱਚ ਜਿੱਥੇ ਅੱਜ ਵੀ ਜਿਹੜੇ ਬੱਤੀ ਪਰਸੈਂਟ ਬੱਚੇ ਆ ਉਹ ਸਟੰਟਡ ਆ, ਤਾਂ ਕੀ ਸਾਨੂੰ ਇਹਨਾਂ ਦੀਆਂ ਤਨਖਾਹ ਨਹੀਂ ਵਧਾਉਣੀਆਂ ਚਾਹੀਦੀਆਂ? ਸੋ ਮੈਂ ਸਰਕਾਰ ਅੱਗੇ ਡਿਮਾਂਡ ਕਰੂੰਗਾ ਕਿ ਜਿਹੜੇ ਇਹਨਾਂ ਦੇ ਇਨਸੈਂਟਿਵ ਹੈ, ਇਹਨਾਂ ਨੂੰ ਪੱਕੇ ਮੁਲਾਜ਼ਮ ਵੀ ਗਿਣਿਆ ਜਾਵੇ ਤੇ ਇਹਨਾਂ ਤਨਖਾਹ ਵਧਾਈਆਂ ਜਾਣ। ਇਸ ਤੋਂ ਇਲਾਵਾ ਸਭਾਪਤੀ ਜੀ, ਕਿਉਂਕਿ ਸਾਡਾ ਭਾਰਤ ਕਹਿ ਲਓ ਵੀ ਹਜੇ ਵੀ ਬੜੇ ਲੋਕ ਹੈ ਜਿਹੜੇ ਗਰੀਬੀ ਰੇਖਾ ਤੋਂ ਨੀਚੇ ਹੈ, ਤੇ ਪੀਡੀਐਸ ਸਿਸਟਮ ਅਧੀਨ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਬਣਿਆ, ਤਾਂ ਉਸ ਤੋਂ ਬਾਅਦ ਜਿਹੜੀ ਸੀਲਿੰਗ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀਤੀ ਗਈ, ਜਿਹੜੀ ਕੀਤੀ ਗਈ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਹਿਸਾਬ ਦੇ ਨਾਲ, ਤੇ ਉਹਦੇ ਵਿੱਚ ਜੋ ਪੰਜਾਬ ਦੀ ਉਦੋਂ ਪਾਪੂਲੇਸ਼ਨ ਸੀ ਉਹਦੇ ਇਕਵੰਜਾ ਪਰਸੈਂਟ ਜਿਹੜੀ ਇੱਕ ਸੌ ਇੱਕ ਕਰੋੜ ਇਕਤਾਲੀ ਲੱਖ ਪੰਤਾਲੀ ਹਜ਼ਾਰ ਬਣਦੇ ਆ। ਤੇ ਤੁਸੀਂ ਦੇਖੋ ਵੀ ਅੱਜ ਵੀ ਦਸ ਸਾਲ ਤੋਂ ਉੱਪਰ ਦਾ ਸਮਾਂ ਲੰਘ ਗਿਆ ਤੇ ਸੈਂਸਸ ਨੂੰ ਤਕਰੀਬਨ ਚੌਦਾਂ ਸਾਲ ਦਾ ਸਮਾਂ ਲੰਘ ਗਿਆ, ਅੱਜ ਵੀ ਜਿਹੜੀ ਉਹਨਾਂ ਦੀ ਗਿਣਤੀ ਉਹ ਉਨੀ ਦੀ ਉਨੀ ਹੈ। ਉਸ ਤੋਂ ਬਾਅਦ ਕਿੰਨੀ ਆਬਾਦੀ ਬਣ ਵੱਧ ਗਈ, ਉਸ ਤੋਂ ਬਾਅਦ ਕੋਵਿਡ ਆਇਆ, ਤੇ ਅੱਜ ਲੱਖਾਂ ਜਿਹੜੇ ਇਦਾਂ ਦੇ ਪੰਜਾਬ ਦੇ ਵਿੱਚ ਗਰੀਬ ਲੋਕ ਹੈ ਜਿਨ੍ਹਾਂ ਦੇ ਰਾਸ਼ਨ ਕਾਰਡ ਵਧਾਉਣ ਦੀ ਜ਼ਰੂਰਤ ਹੈ। ਤੇ ਅੱਜ ਵੀ ਕਿਉਂਕਿ ਸੈਂਸਸ ਤਾਂ ਲੱਗ ਨਹੀਂ ਰਿਹਾ ਕਿ ਅਗਲੇ ਵੀ ਦੋ ਤਿੰਨ ਸਾਲ 'ਚ ਹੋਊਗਾ, ਸੋ ਮੇਰੀ ਸਰਕਾਰ ਨੂੰ ਡਿਮਾਂਡ ਹੈ ਕਿ ਜਿਹੜੇ ਪੰਜਾਬ 'ਚ ਬਿਨਾਂ ਰਾਸ਼ਨ ਕਾਰਡ ਤੋਂ ਜਿਹੜੇ ਗਰੀਬ ਲੋਕ ਹੈ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਵਧਾਈ ਜਾਵੇ ਤੇ ਰਾਸ਼ਨ ਕਾਰਡ ਜਿਹੜੇ ਉਹਨਾਂ ਦੇ ਚਾਲੂ ਕੀਤੇ ਜਾਣ। ਤੇ ਇਸ ਤੋਂ ਇਲਾਵਾ ਸਭਾਪਤੀ ਜੀ, ਮੈਂ ਸਾਰਾ ਇਹ ਚੈੱਕ ਕਰ ਰਿਹਾ ਸੀ ਕਿਉਂਕਿ ਦੋ ਹਜ਼ਾਰ ਤੀਹ ਦੇ ਵਿੱਚ ਉਮੀਦ ਹੈ ਕਿ ਜਿਹੜੀ ਤੈਅ ਹੋਇਆ ਕਿ ਕਾਮਨਵੈਲਥ ਦੇਸ਼ ਨੂੰ ਮਿਲਣੀ ਹੈ, ਪਰ ਸਪਲੀਮੈਂਟਰੀ ਗ੍ਰਾਂਟ ਦੇ ਵਿੱਚ ਸਪੋਰਟਸ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਮੈਂ ਪਿੱਛੇ ਜੇ ਖੇਡ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਤੇ ਮੈਂ ਉਦੋਂ ਵੀ ਪੰਜਾਬ ਲਈ ਡਿਮਾਂਡ ਕੀਤੀ ਸੀ ਕਿ ਖੇਲੋ ਇੰਡੀਆ ਅਧੀਨ ਪੰਜਾਬ 'ਚ ਸਪੋਰਟਸ ਦੇ ਲਈ ਜਿਹੜੇ ਪੈਸੇ ਦਿੱਤੇ ਜਾਣ, ਤਾਂ ਉਹਨਾਂ ਨੇ ਕਿਹਾ ਜੀ ਕਿ ਪੈਸੇ ਦਾ ਕੋਈ ਹੈ ਨਹੀਂ, ਕਿ ਐਡੀਸ਼ਨਲ ਗ੍ਰਾਂਟ ਦੇ ਵਿੱਚ ਅਸੀਂ ਡਿਮਾਂਡ ਕਰਾਂਗੇ। ਪਰ ਤੁਸੀਂ ਦੇਖੋ, ਮੈਂ ਪੂਰੀ ਲਿਸਟ ਫਰੋਲੀ ਹੈ, ਕਿਤੇ ਡਿਮਾਂਡ ਤੱਕ ਨਹੀਂ ਕੀਤੀ ਗਈ। ਸੋ ਮੇਰੀ ਸਰਕਾਰ ਨੂੰ ਇਹ ਡਿਮਾਂਡ ਹੈ, ਇਹ ਬੇਨਤੀ ਹੈ ਕਿ ਪੰਜਾਬ ਨੇ ਸਪੋਰਟਸ ਦੇ ਵਿੱਚ ਬੜਾ ਕੁਝ ਕੀਤਾ, ਪਰ ਤੁਸੀਂ ਦੇਖੋਗੇ ਪਿਛਲੇ ਇੱਕ ਸਾਲ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਦਿੱਤਾ ਗਿਆ। ਤੇ ਜਿਹੜੇ ਸੂਬੇ ਗੁਜਰਾਤ ਵਰਗੇ, ਜਿਨ੍ਹਾਂ ਦਾ ਅੱਜ ਤੱਕ ਇੱਕ ਓਲੰਪਿਕ 'ਚ ਮੈਡਲ ਵੀ ਨਹੀਂ ਆਇਆ, ਤੇ ਉਹਨੂੰ ਤੁਸੀਂ ਚਾਰ ਸੌ ਛੱਬੀ ਕਰੋੜ ਰੁਪਈਆ ਦੇ ਦਿੰਦੇ ਹੋ। ਸੋ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਿਹੜੀ ਰੇਸ਼ੋ ਹੈ ਗ੍ਰਾਂਟਸ ਅਲਾਟ ਕਰਨ ਦੀ, ਜਿਹੜੀ ਖਾਸ ਤੌਰ ਤੇ ਖੇਲੋ ਇੰਡੀਆ 'ਚ ਜਿਸ ਹਿਸਾਬ ਨਾਲ ਜਿਹੜੇ ਸੂਬੇ ਦੀ ਪਰਫਾਰਮੈਂਸ ਹੈ, ਉਸ ਹਿਸਾਬ ਦੇ ਨਾਲ ਜਿਹੜੇ ਅਲਾਟ ਹੈ ਗ੍ਰਾਂਟ ਕੀਤੀ ਜਾਵੇ। ਮੈਡਲ ਆ ਰਹੇ ਆ ਪੰਜਾਬ ਦੇ, ਮੈਡਲ ਆ ਰਹੇ ਹਰਿਆਣਾ ਦੇ, ਤੇ ਪੈਸੇ ਜਾ ਰਹੇ ਸਾਰੇ ਗੁਜਰਾਤ, ਚਾਰ ਸੌ ਛੱਬੀ। ਸੋ ਅਸੀਂ ਨਹੀਂ ਕਹਿੰਦੇ ਭਾਈ ਸਾਨੂੰ ਓਨੇ ਦੇ ਦਿਓ, ਪਰ ਜਿੰਨਾ ਸਾਡਾ ਹੱਕ ਬਣਦਾ ਉਸ ਹਿਸਾਬ ਨਾਲ ਦਿੱਤਾ ਜਾਵੇ। ਆ ਪਿੱਛੇ ਜਿਹੜੀਆਂ ਓਲੰਪਿਕ ਹੋਈਆਂ, ਉਹਦੇ ਵਿੱਚ ਸਾਡੇ ਮੈਡਲ ਆਇਆ ਅੱਠ ਤੇ ਹਰਿਆਣਾ ਦੇ ਆ ਸੱਤ, ਤੇ ਗੁਜਰਾਤ ਦਾ ਅੱਜ ਤੱਕ ਦੇਸ਼ ਦੇ ਇਤਿਹਾਸ 'ਚ ਇੱਕ ਵੀ ਓਲੰਪਿਕ ਦਾ ਮੈਡਲ ਨਹੀਂ। ਤੇ ਸਾਡੇ ਸਭਾਪਤੀ ਜੀ, ਸੰਸਾਰਪੁਰ ਪਿੰਡ ਹੈ, ਇੱਕ ਪਿੰਡ ਦੇ ਓਲੰਪਿਕ ਦੇ ਸੱਤ ਮੈਡਲ ਹੈ, ਤੇ ਉਹਨੂੰ ਤੁਸੀਂ ਇੱਕ ਵੀ ਰੁਪਇਆ ਨਹੀਂ ਦੇ ਰਹੇ। ਸੋ ਮੇਰੀ ਸਰਕਾਰ ਅੱਗੇ ਬੇਨਤੀ ਹੈ ਕਿ ਜੇ ਤੁਸੀਂ ਵਾਕਿਆ ਹੀ ਦੇਸ਼ 'ਚ ਸਪੋਰਟਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਸੂਬੇ ਜਿੱਥੋਂ ਮੈਡਲ ਆਉਂਦੇ ਆ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਬਣਦਾ ਹੱਕ ਹੈ ਉਹ ਦਿੱਤਾ ਜਾਵੇ। ਤੇ ਇਸ ਤੋਂ ਇਲਾਵਾ ਔਜਲਾ ਸਾਹਿਬ ਨੇ ਵੀ ਰੇਜ਼ ਕੀਤਾ, ਪਿਛਲੇ ਦਿਨੀ ਕੰਗ ਸਾਹਿਬ ਨੇ ਵੀ ਇਹ ਮੁੱਦਾ ਰੇਜ਼ ਕੀਤਾ ਕਿ ਪੰਜਾਬ ਦੇ ਵਿੱਚ ਜੋ ਪਿਛਲੇ ਸਮੇਂ ਹੜ੍ਹ ਆਏ, ਸਭਾਪਤੀ ਜੀ, ਉਹ ਕੁਦਰਤੀ ਐਡੀ ਵੱਡੀ ਆਫਤ ਸੀ ਕਿ ਰਾਵੀ ਜਿਹੜਾ ਦਰਿਆ ਉਹਦੇ ਵਿੱਚ ਉੱਨੀ ਸੌ ਅਠਾਸੀ ਜਦੋਂ ਬਹੁਤ ਜ਼ਿਆਦਾ ਪਾਣੀ ਹੈ, ਉਦੋਂ ਵੀ ਗਿਆਰਾਂ ਲੱਖ ਕਿਊਸਿਕ ਪਾਣੀ ਆਇਆ, ਤੇ ਐਤਕੀ ਚੌਦਾਂ ਲੱਖ ਕਿਊਸਿਕ ਤੋਂ ਜ਼ਿਆਦਾ ਪਾਣੀ ਆਇਆ, ਜਿਹਦੇ ਕਰਕੇ ਪੰਜਾਬ ਦਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ। ਉਹ ਜਿਹੜੀ ਸਰਕਾਰੀ ਸਾਡਾ ਇਨਫਰਾ ਸੀ ਉਹ ਵੀ ਤਹਿਸ ਨਹਿਸ ਹੋਇਆ, ਸਕੂਲਾਂ ਤੋਂ ਲੈ ਕੇ ਕਾਲਜਾਂ ਤੋਂ ਲੈ ਕੇ, ਤੀਹ ਸਕਿੰਟ ਜੀ, ਸੜਕਾਂ ਤੋਂ ਲੈ ਕੇ ਸਾਰਾ ਕੁਝ, ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ। ਆ ਪਿਛਲੇ ਦਿਨ ਜਦੋਂ ਨੁਕਸਾਨ ਹੋਇਆ, ਬਸ ਤੀਹ ਸਕਿੰਟ ਜੀ, ਸਾਡੇ ਕੇਂਦਰ ਦੇ ਮੰਤਰੀ ਇੱਕ ਆਉਂਦਾ ਸੀ ਇੱਕ ਜਾਂਦਾ ਸੀ, ਇੱਕ ਆਉਂਦਾ ਸੀ ਇੱਕ ਜਾਂਦਾ ਸੀ, ਫਿਰ ਪ੍ਰਧਾਨ ਮੰਤਰੀ ਜੀ ਵੀ ਆਏ ਤੇ ਸਾਨੂੰ ਉਮੀਦ ਸੀ ਕਿ ਪੰਜਾਬ ਲਈ ਜਿਹਦੇ ਨਾਲ ਪਹਿਲਾਂ ਦਾ ਵਿਤਕਰਾ ਕੀਤਾ ਜਾਂਦਾ ਕੁਛ ਨਾ ਕੁਛ ਰਾਹਤ ਦਿਓਗੇ। ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਅਨਾਉਂਸ ਕੀਤਾ ਤੇ ਉਹਦੇ ਚੋਂ ਵੀ ਪੰਜੀ ਪੰਜਾਬ ਲਈ ਨਹੀਂ ਆਈ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਏ ਦਾ ਜੋ ਪੰਜਾਬ ਦਾ ਨੁਕਸਾਨ ਹੋਇਆ, ਉਹ ਪੰਜਾਬ ਦੀ ਭਰਪਾਈ ਜਿਹੜੀ ਆ ਉਹ ਕੀਤੀ ਜਾਵੇ।